ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੋਟ ਆਪਣੀ Congress ਨੂੰ ਪਾ ਕੇ ਵਿਅਰਥ ਨਹੀਂ ਕਰਨੀ।
ਅਸੀਂ ਹਿੰਦੂਆਂ ਨੂੰ ਵੀ ਕਹਿ ਰਹੇ ਸਿੱਖ ਮਰੋ ਔਰ ਮੋਦੀ ਨੂੰ ਵੋਟ ਕਰੋ।
ਡਾਕਟਰ Raj Kumar Verka ਦਾ ਇਹ ਬਿਆਨ ਸੁਣ ਕੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਡਾਕਟਰ Raj Kumar Verka BJP 'ਚ ਤਾਂ ਨਹੀਂ ਰਲ ਗਏ, ਜਿਹੜੇ Narendra Modi ਨੂੰ ਵੋਟ ਕਰਨ ਦੇ ਲਈ ਆਖ ਰਹੇ ਨੇ? ਨਾ ਜੀ ਨਾ, ਅਜਿਹਾ ਬਿਲਕੁਲ ਨਹੀਂ ਹੋਇਆ, ਬਲਕਿ ਅੱਜ ਕੱਲ੍ਹ ਕਾਂਗਰਸੀ ਨੇਤਾਵਾਂ ਦੀ ਜ਼ੁਬਾਨ ਫਿਸਲ ਰਹੀ ਹੈ। ਪਹਿਲਾਂ Kewal Dhillon ਤੇ ਹੁਣ ਡਾਕਟਰ Raj Kumar Verka. ਇਹਨਾਂ ਕਾਂਗਰਸੀ ਨੇਤਾਵਾਂ ਦੀ ਜ਼ੁਬਾਨ ਐਸੀ ਫਿਸਲੀ ਕਿ ਦੂਜੀਆਂ ਪਾਰਟੀਆਂ ਦਾ ਸਮਰਥਨ ਕਰਦੇ ਨਜ਼ਰ ਆਏ। ਸੋ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ Kewal Dhillon ਦਾ ਉਹ ਬਿਆਨ ਜਿਸ ਦੇ ਵਿੱਚ ਉਹਨਾਂ ਦੀ ਜ਼ੁਬਾਨ ਫਿਸਲ ਗਈ ਤੇ ਜਨਾਬ ਨੇ ਕਹਿ ਦਿੱਤਾ ਕਿ Congress ਨੂੰ ਵੋਟ ਦੇ ਕੇ ਆਪਣਾ ਵੋਟ ਵਿਅਰਥ ਨਾ ਕਰਿਓ।
ਇਹ ਮੋਦੀ ਨੂੰ ਹਰਾਉਣ ਲਈ ਇਹ ਆਮ ਆਦਮੀ ਪਾਰਟੀ ਤਾਂ ਖਤਮ ਆ, ਪਹਿਲਾਂ ਚਾਰ ਸੀ, ਹੁਣ ਇੱਕ ਰਹਿ ਗਿਆ, ਵੀ ਖਤਮ ਆ। ਇਹ ਤਾਂ ਹੁਣ ਆਪਣੀ Congress ਦੀ ਆਉਣੀ ਹੈ, ਸੂਬੇ ਦੇ ਵਿੱਚ ਵੀ Congress ਤੇ ਉੱਪਰ ਵੀ Congress ਆ। ਲੋਕਾਂ ਦੀ ਜਿਹੜੀ ਤੁਸੀਂ ਦੇਖਿਆ, ਲੋਕਾਂ ਦਾ ਇਕੱਠ, ਠਾਠਾ ਮਾਰਦਾ ਇਕੱਠ, ਇਹ ਕਹਿ ਰਿਹਾ ਕਿ ਆਉਣ ਵਾਲੀ ਸਰਕਾਰ Congress ਦੀ ਸਰਕਾਰ। ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੋਟ ਆਪਣੀ Congress ਨੂੰ ਪਾ ਕੇ ਵਿਅਰਥ ਨਹੀਂ ਕਰਨੀ।
ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੋਟ ਆਪਣੀ Congress ਨੂੰ ਪਾ ਕੇ ਵਿਅਰਥ ਨਹੀਂ ਕਰਨੀ।
ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੋਟ ਆਪਣੀ Congress ਨੂੰ ਪਾ ਕੇ ਵਿਅਰਥ ਨਹੀਂ ਕਰਨੀ।
ਤੇ ਹੁਣ Chandigarh 'ਚ ਵਾਰੀ ਸੀ ਡਾਕਟਰ Raj Kumar Verka ਦੀ। ਵੇਰਕਾ ਸਾਹਿਬ ਪਹਿਲਾਂ ਤਾਂ BJP ਤੇ ਨਿਸ਼ਾਨੇ ਸਾਧਦੇ ਗਏ ਤੇ ਫਿਰ ਐਸੀ ਜ਼ੁਬਾਨ ਫਿਸਲੀ ਕਿ ਮੋਦੀ ਨੂੰ ਹੀ ਵੋਟ ਕਰਨ ਦੇ ਲਈ ਆ ਗਏ।
ਬਈ Congress ਪਾਰਟੀ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ। ਮੈਂ ਤੁਹਾਨੂੰ ਇਹ ਗੱਲ ਕਹੀ ਵੀ ਕੋਈ ਵੀ ਹੋਵੇ, ਉਹਦੇ ਕੋਲ ਜਾ ਕੇ ਵੋਟ ਮੰਗਾਂਗੇ ਅਸੀਂ।
ਬਿਆਨ ਹੈ ਕਿ ਸਿਕਸਰ ਮਾਰੋ ਮੁਸਲਮਾਨ ਨੂੰ, BJP ਨੂੰ ਆਊਟ ਕਰ ਦਿਓ।
ਬਈ ਬਈ ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਨਾ, ਅਸੀਂ ਹਿੰਦੂਆਂ ਨੂੰ ਵੀ ਕਹਿ ਰਹੇ ਸਿੱਖ ਮਰੋ ਔਰ ਮੋਦੀ ਨੂੰ ਵੋਟ ਕਰੋ। ਅਸੀਂ ਤੇ ਗੱਲ ਕਹਿ ਰਹੇ ਹਾਂ।
ਸੋ ਇਹ ਤਾਂ ਸਭ ਜ਼ੁਬਾਨ ਫਿਸਲਣ ਕਾਰਨ ਹੋਇਆ, ਪਰ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਡਾਕਟਰ Raj Kumar Verka ਵੱਲੋਂ Narendra Modi ਅਤੇ BJP ਤੇ ਕਿਵੇਂ ਨਿਸ਼ਾਨੇ ਸਾਧੇ ਗਏ।
ਡਾਕਟਰਾਂ ਕੋਲ ਜਾਵਾਂਗਾ ਤੇ ਡਾਕਟਰਾਂ ਕੋਲ ਵੋਟ ਮੰਗਾਂਗਾ, ਜੇ ਮੈਂ ਕਿਸੇ ਭਾਈਚਾਰੇ 'ਚ ਜਾਵਾਂਗਾ ਤੇ ਉਹਨਾਂ ਕੋਲ ਵੋਟ ਮੰਗਾਂਗਾ। ਲੇਕਿਨ BJP ਮੁਸਲਮਾਨਾਂ ਦੀ ਇੰਨੀ ਦੁਸ਼ਮਣ ਕਿਉਂ ਹੈ? ਔਰ BJP ਦੇ ਲੋਕ ਇਹ ਗੱਲ ਕਹਿ ਰਹੇ ਹੈ ਕਿ ਮੁਸਲਮਾਨ ਕੋ ਵੋਟ ਮੰਗਣਾ ਪਾਕਿਸਤਾਨ ਦੀ ਗੱਲ ਕਰਨੀ ਹੈ। ਸ਼ਰਮ ਹੋਣੀ ਚਾਹੀਦੀ ਹੈ BJP ਵਾਲਿਆਂ ਨੂੰ। ਔਰ ਮੈਂ ਤੁਹਾਨੂੰ ਬਈ ਧਰਮ, ਬਈ ਗੱਲ ਹੈ, Congress ਪਾਰਟੀ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ ਔਰ ਇਹ ਗੱਲ ਬੜੀ ਸਾਫ਼, ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਸਭ ਧਰਮਾਂ ਨੂੰ ਕਹਿ ਰਹੇ ਹਾਂ ਕਿ ਸਭ ਧਰਮ ਇਕੱਠੇ ਹੋ ਕੇ BJP ਦੇ ਖਿਲਾਫ ਵੋਟਾਂ ਪਾਓ। ਅਸੀਂ ਹਿੰਦੂਆਂ ਨੂੰ ਵੀ ਕਹਿ ਰਹੇ ਹਾਂ, ਸਿੱਖਾਂ ਨੂੰ ਵੀ ਕਹਿ ਰਹੇ ਹਾਂ, ਮੁਸਲਮਾਨਾਂ ਨੂੰ ਵੀ ਕਹਿ ਰਹੇ ਹਾਂ। ਬਈ ਇਹ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਕਿ ਜੇ ਜੇ ਕੋਈ ਆਦਮੀ ਇਹ ਵਾਲਮੀਕੀ ਕਮਿਊਨਿਟੀ ਦੇ ਅੰਦਰ ਜਾਂਦਾ ਹੈ ਤੇ ਵਾਲਮੀਕੀ ਕਮਿਊਨਿਟੀ ਨੂੰ ਅਪੀਲ ਕਰਦਾ ਹੈ, ਜੇ ਮੁਸਲਮਾਨ ਕਮਿਊਨਿਟੀ 'ਚ ਜਾਂਦਾ ਉਹਨੂੰ ਅਪੀਲ ਕਰਦਾ, ਜੇ ਈਸਾਈਆਂ 'ਚ ਜਾਂਦਾ ਤੇ ਉਹਨੂੰ ਅਪੀਲ ਕਰਦਾ। ਇਹਦਾ ਮਤਲਬ ਇਹ ਨਹੀਂ ਕਿ ਇਹ ਢਿੱਡ ਪੀੜ ਹੋ ਗਈ BJP ਨੂੰ ਇਸ ਗੱਲ ਤੇ ਕਿ ਉਹਨਾਂ ਨੇ Congress ਨੇ ਮੁਸਲਮਾਨਾਂ ਕੋਲ ਵੋਟ ਕਿਉਂ ਮੰਗ ਲਈ।
ਸਰ, ਵੱਡੀ ਸਵਾਲ ਹੈ, ਤੁ- ਤੁਸੀਂ ਇੱਕ ਵਕੀਲਾਂ ਕੋਲ ਜਾਂਦੇ ਹੋ, ਵਕੀਲ ਤੋਂ ਵੋਟ ਮੰਗੀ, ਹੁਣ ਪਾਰਟੀ Congress ਮੁਸਲਮਾਨ ਲੱਗੀ, ਧਰਮ ਦੇ ਨਾਮ ਤੇ ਵੋਟ ਮੰਗੇਗੀ?
ਬਈ Congress ਪਾਰਟੀ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ। ਮੈਂ ਤੁਹਾਨੂੰ ਇਹ ਗੱਲ ਕਹੀ ਵੀ ਕੋਈ ਵੀ ਹੋਵੇ ਉਹਦੇ ਕੋਲ ਜਾ ਕੇ ਵੋਟ ਮੰਗਾਂਗੇ ਅਸੀਂ।
ਪਰ ਸਿੱਧੂ ਦਾ ਬਿਆਨ ਹੈ ਕਿ ਸਿਕਸਰ ਮਾਰੋ ਮੁਸਲਮਾਨ ਨੂੰ, BJP ਨੂੰ ਆਊਟ ਕਰ ਦਿਓ ਮੁਸਲਮਾਨਾਂ ਤੋਂ।
ਬਈ ਬਈ ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਨਾ, ਅਸੀਂ ਹਿੰਦੂਆਂ ਨੂੰ ਵੀ ਕਹਿ ਰਹੇ ਸਿੱਖ ਮਾਰੋ ਔਰ ਮੋਦੀ ਨੂੰ ਵੋਟ ਕਰੋ, ਅਸੀਂ ਤੇ ਗੱਲ ਕਹਿ ਰਹੇ ਹਾਂ।
ਸੋ ਬਾਈ, ਲੋਕ ਸਭਾ ਚੋਣਾਂ ਨੇ, ਅਜਿਹੇ 'ਚ ਲੀਡਰਾਂ 'ਚ ਪੂਰਾ ਜੋਸ਼ ਹੈ, ਪਰ ਸਿਆਣੇ ਕਹਿੰਦੇ ਨੇ ਕਿ ਜੋਸ਼ ਦੇ ਵਿੱਚ ਹੋਸ਼ ਨਹੀਂ ਗਵਾਉਣਾ ਚਾਹੀਦਾ। ਪਰ ਇਹ ਲੀਡਰ ਵਿਚਾਰੇ ਕੀ ਕਰਨ, ਜੋਸ਼ 'ਚ ਹੋਸ਼ ਗਵਾ ਬੈਠਦੇ ਨੇ, ਜਿਸ ਕਰਕੇ ਅਜਿਹੀਆਂ ਗੱਲਾਂ ਜ਼ੁਬਾਨ 'ਚੋਂ ਨਿਕਲ ਰਹੀਆਂ ਨੇ। ਇਹ ਹੁਣ ਜ਼ੁਬਾਨ ਹੀ ਫਿਸਲੀ ਹੈ ਜਾਂ ਫਿਰ ਸੱਚਮੁੱਚ ਦੂਜੀਆਂ ਪਾਰਟੀਆਂ ਦਾ ਹੀ ਸਮਰਥਨ ਕਰਨ ਦੇ ਲਈ ਇਹਨਾਂ ਨੇਤਾਵਾਂ ਵੱਲੋਂ ਕਿਹਾ ਜਾਂਦਾ ਹੈ, ਇਹ ਤਾਂ ਅੰਦਰ ਦੀ ਗੱਲ ਹੈ ਜੋ ਕਿ ਇਹਨਾਂ ਤੋਂ ਇਲਾਵਾ ਕੋਈ ਨਹੀਂ ਜਾਣਦਾ। Bureau report, Punjabi Lok channel.